Kamal Kaur Bhabhi ਦੇ ਕਤਲ ਮਗਰੋਂ ਹੁਣ ਪੁਲਿਸ ਨੇ ਵੀ ਸੋਸ਼ਲ ਮੀਡੀਆ ਇਨਫਲੂਐਂਸਰਸ ਤੇ ਐਕਸ਼ਨ ਕੀਤਾ ਹੈ। ਪੁਲਿਸ ਦੇ ਵੱਲੋਂ ਮਸ਼ਹੂਰ ਸੋਸ਼ਲ ਮੀਡੀਆ ਅਕਾਊਂਟਾਂ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਅਸ਼ਲੀਲ, ਭੜਕਾਊ ਜਾਂ ਕਾਨੂੰਨ ਵਿਵਸਥਾ ਨੂੰ ਪ੍ਰਭਾਵਿਤ ਕਰਨ ਵਾਲੀ ਸਮੱਗਰੀ ਪੋਸਟ ਕਰਦੇ ਨੇ। ਖਾਸ ਕਰਕੇ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਹੇ ਲੋਕਾਂ ਦੇ ਉੱਤੇ ਪੁਲਿਸ ਦੀ ਖਾਸ ਨਜ਼ਰ ਹੈ। ਪੰਜਾਬ ਪੁਲਿਸ ਦੇ ਸਾਈਬਰ ਸੈੱਲ ਨੇ ਹੁਣ ਤੱਕ ਲਗਭਗ 100 ਵਿਵਾਦਤਪੂਰਨ ਪੋਸਟਾਂ ਦੀ ਪਛਾਣ ਕੀਤੀ, ਜਿਨ੍ਹਾਂ ਨੂੰ ਸੰਬੰਧਿਤ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਹਟਾਉਣ ਦੇ ਲਈ ਰਿਪੋਰਟਾਂ ਭੇਜੀਆਂ ਗਈਆਂ ਨੇ। ਤੇ ਇਸ ਮਾਮਲੇ ਦੇ ਵਿੱਚ ਹੀ ਐਡਵੋਕੇਟ ਦੇ ਵੱਲੋਂ ਇੱਕ ਡਾਇਰੈਕਸ਼ਨ ਦਿੱਤੀ ਗਈ ਸੀ, ਡੀਜੀਪੀ ਪੰਜਾਬ ਨੂੰ ਇੱਕ ਐਪਲੀਕੇਸ਼ਨ ਪਾਈ ਗਈ ਸੀ, ਜਿਸ ਦੇ ਉੱਤੇ ਪੂਰਾ ਅਸਰ ਹੋਇਆ ਹੈ। ਕਾਨੂੰਨ ਦੀ ਨਜ਼ਰ ਦੇ ਨਾਲ ਕੀ ਕੁਝ ਇਸ ਦਾ ਕ੍ਰਾਈਮ ਹੈ ਤੇ ਕੀ ਕੁਝ ਕਾਰਵਾਈ ਹੋ ਸਕਦੀ ਹੈ, ਉਹ ਸੁਣਦੇ ਹਾਂ ਵਕੀਲ ਦੇ ਮੂੰਹੋਂ।
ਬੀਤੇ ਦਿਨ ਹੀ ਅਸੀਂ ਦੇਖਿਆ ਸੀਗਾ ਕਿ ਕਾਫੀ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਜਿਹੜਾ ਓਬਸੀਨ ਕੰਟੈਂਟ ਜਿਹੜਾ ਪਾਇਆ ਜਾ ਰਿਹਾ ਸੀਗਾ। ਇਹਨੂੰ ਲੈ ਕੇ ਜਿਹੜਾ ਪੀਪਲ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਇੱਕ ਜਿਹੜੀ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਮੂਵ ਕੀਤੀ ਸੀਗੀ ਮਾਨਯੋਗ ਡੀਜੀਪੀ ਸਾਹਿਬ ਨੂੰ ਜਾਂ ਜਿਹੜੇ ਕੰਸਰਨ ਜਿਹੜੇ ਡਿਪਾਰਟਮੈਂਟਸ ਨੇ, ਉਹਨਾਂ ਨੂੰ ਜਿਹੜੀ ਮੂਵ ਕੀਤੀ ਗਈ ਸੀਗੀ ਕਿ ਇਹ ਜਿਹੜਾ ਇੱਕ ਕੰਪਲੀਟ ਬੈਨ ਹੋਣਾ ਚਾਹੀਦਾ ਓਬਸੀਨ ਕੰਟੈਂਟ ਜਿੰਨਾ ਵੀ ਹੈਗਾ। ਦੂਸਰੀ ਗੱਲ ਹੈ, ਪਰਚੇ ਦਰਜ ਹੋਣੇ ਚਾਹੀਦੇ ਨੇ ਤੇ ਕੋਈ ਨਾ ਕੋਈ ਨੋਡਲ ਆਫੀਸਰ ਜਿਹੜਾ ਇਹ ਕੋਈ ਸਾਈਬਰ ਸੈੱਲ ਦਾ ਹੋਵੇ ਜਾਂ ਕੋਈ ਹੋਰ ਸੈੱਲ ਦਾ ਹੋਵੇ, ਉਹ ਜਿਹੜਾ ਅਪੁਆਇੰਟ ਕੀਤਾ ਜਾਣਾ ਚਾਹੀਦਾ ਤਾਂ ਕਿ ਇਹਨਾਂ ਦੇ ਉੱਤੇ ਨਜ਼ਰ ਰੱਖਿਆ ਜਾਵੇ, ਕਿਉਂਕਿ ਬੀਤੇ ਦਿਨੀ ਅਸੀਂ ਇਹ ਦੇਖ ਰਹੇ ਹਾਂ ਕਿ ਕਾਫੀ ਜਿਹੜਾ ਸੋਸ਼ਲ ਮੀਡੀਆ ਤੇ ਓਬਸੀਨ ਕੰਟੈਂਟ ਜਿਹੜਾ ਹੈਗਾ, ਜਿਹੜਾ ਕਿ ਇੱਕ ਆਪਣੇ ਆਪ ਦੇ ਵਿੱਚ ਇੱਕ ਆਫੈਂਸ ਹੈ, ਕਿਉਂਕਿ 294 ਤੋਂ ਲੈ ਕੇ 296 ਤੱਕ ਜਿਹੜੇ ਬੀਐਨਐਸ ਦੇ ਸੈਕਸ਼ਨਸ ਨੇ, ਉਹ ਡੀਲ ਕਰਦੇ ਨੇ ਆਫੈਂਸ ਦੇ ਨਾਲ ਕਿ ਜਿਹੜਾ ਕੋਈ ਵੀ ਓਬਸੀਨ ਵਰਡ ਹੈ, ਕੋਈ ਵੀ ਰਿਪਰੈਜ਼ੈਂਟੇਸ਼ਨ ਹੈ, ਇਹ ਜੇ ਉਹ ਓਬਸੀਨ ਹੈ ਤੇ ਜਿਹੜਾ ਉਹਦੇ ਵਿੱਚ ਜਿਹੜਾ ਤੁਸੀਂ ਉਹਨੂੰ ਜਿਹੜਾ ਉਹ ਇੱਕ ਪਰਚਾ ਜਿਹੜਾ ਦਰਜ ਹੋ ਸਕਦਾ। ਤੇ ਉਹਦੇ ਵਿੱਚ ਜਿਹੜਾ ਆਪਾਂ ਜਿਹੜੀ ਕਾਰਵਾਈ ਕੀਤੀ ਸੀਗੀ, ਆਪਾਂ ਜਿਹੜੇ ਕੰਸਰਨ ਡਿਪਾਰਟਮੈਂਟਸ ਨੂੰ ਰਿਪਰੈਜ਼ੈਂਟੇਸ਼ਨ ਮੂਵ ਕੀਤੀਆਂ ਨੇ ਤੇ ਅੱਜ ਸੁਣਨ ਨੂੰ ਮਿਲ ਰਿਹਾ ਕਿ ਜਿਹੜਾ ਇੱਕ ਐਕਸ਼ਨ ਲਿੱਤਾ ਗਿਆ, ਸਾਈਬਰ ਸੈੱਲ ਨੂੰ ਜਿਹੜਾ ਨੋਟਿਸ ਕੀਤਾ ਗਿਆ ਤੇ ਉਹਦੇ ਵਿੱਚ ਉਹਨਾਂ ਨੇ ਜਿਹੜੀਆਂ ਇਹ ਹਦਾਇਤਾਂ ਪਾਸ ਕੀਤੀਆਂ ਨੇ ਕਿ ਇਹ ਜਿਹੜੀਆਂ ਬੈਨ ਹੋਣੀਆਂ ਚਾਹੀਦੀਆਂ ਨੇ, ਚਾਹੇ ਕਿਉਂਕਿ ਚਿਲਡਰਨ ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ। ਦੂਸਰੀ ਗੱਲ ਹੈਗੀ, ਪਰਚੇ ਦਰਜ ਹੋਣੇ ਚਾਹੀਦੇ ਨੇ ਕਿ ਜੇ ਕੋਈ ਓਬਸੀਨ ਕੰਟੈਂਟ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਜਾਂਦਾ ਤੇ ਜਿਹੜੀ ਐਪਰੋਪ੍ਰੀਏਟ ਜਿਹੜੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ।